ਕਰਲੇ ਤੁਹਾਡੇ ਨਹੀਂ ਸਾਰੇ ਪੰਜਾਬ ਦੀ ਲੋਕਾਂ ਦੀ ਲਾਡ ਲਾਡ। ਪਰ ਅਸਚ ਬੇਨਤੀ ਸਾਡੇ ਹੱਥ ਜੁੜ ਕੇ ਸਿਰ ਬੀਨ ਨੀ ਕਿਹਾ। ਵੀ ਸੰਗਰਸ਼ ਵੀ ਤਾਂ ਹੀ ਚੱਲਣਾ ਹੈ ਜੇ ਸਿੱਧੇ ਲੀਡਰ ਰਹੂ ਜੇ ਲੀਡਰ ਰਹੂ। ਸਾਡੀ ਸਿਰ ਬੇਨਤੀ ਇਹ ਨਹੀਂ ਹੈ ਵੀ ਸੰਗਰਸ਼ ਇਸ ਤੁਹਾਡੇ ਸੰਗਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ। ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ। ਸਾਰਾ ਪੰਜਾਬ ਤੁਹਾਡੇ ਨਾਲ ਹੈ। ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਆਪਾਂ ਉਦੋਂ ਵੀ ਚਲੋ ਸਰਕਾਰ ਨੇ ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ وەਜ਼ੀਰ ਬੁਲਾਏ ਮੀਟਿੰਗਾਂ ਹੋਣੀਆਂ ਠੀਕ ਹੈ ਨਾ ਠੀਕ ਹੈ ਅਮਦ ਕੰਨਾ ਤੇ ਜਿਉਂ ਨਹੀਂ ਸਰਕਾਰੀ ਹੈਗੀ ਪਰ ਫਿਰ ਵੀ ਸੇਧ ਦੇ ਤਹਿਤ ਰੱਖਣਾ ਜੀ ਹੋ ਜਿੰਨੇ ਦਿਨ ਹੋ ਗਏ ਹੋਰ ਕੁਝ ਨਹੀਂ ਚਲੋ ਅਸੀਂ ਇੰਨੀ ਕਹਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਆ ਛੱਡ ਮਨਸ਼ਾ ਮਨ ਮਨ ਕਰਦੇ ਸੀ ਛੱਡੋ ਅਸੀਂ ਨਹੀਂ ਕਦੇ ਹੈਗੇ ਪਰ ਏਟ ਲੀਸਟ ਸਿਹਤ ਲਈ ਜਿੰਨਾ ਕਿ ਜ਼ਰੂਰੀ ਹੈ ਚਾਹੇ ਡ੍ਰਿਪ ਨਾਲ ਹੀ ਜਿਹੜਾ ਹੈਗਾ ਪੁਸ਼ਤੰਦਰ ਜਾਵੇ ਨਾ ਜੀ ਉਹ ਬੰਤੀ ਹੁਣ ਸੀ ਇੱਥੇ ਕਰ ਦਿੰਦੇ ਆ ਜੀ ਅਸੀਂ ਇੱਥੇ ਸਾਰੇ ਇੰਟਰ ਆ ਤੁਹਾਡੇ ਨਾਲ ਆ ਰਹੀਆਂ ਜੀ ਆਹ ਐਗਰੀਕਲਚਰ ਮੰਤਰੀ ਜੀ ਨੇ ਠੀਕ ਹੈ ਜੀ ਇਹ ਲੱਗੇ ਹੋਏ ਨੇ ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਇਆ ਠੀਕ ਹੈ ਜੀ ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲ ਢਾਲੀਵਾਲ ਸਾਹਿਬ ਹੁਣੀ ਸ਼ਹਿਰੀ ਜੀ ਹੁਣੀ ਸਾਰੇ ਮੰਤਰੀ ਆਏ ਨੇ ਸਾਰੀ ਪਾਰਟੀ ਆਈ ਹੈ ਆਹੀ ਬੇਨਤੀ ਹੈ ਜੀ ਦੇਖੋ ਸਿਹਤ ਸੰਘਰਸ਼ 1000% ਸਹੀ ਹੈ ਨਾਲ ਆ ਤੁਹਾਡੇ ਅੜਾਂਗੇ ਭੜਾਂਗੇ ਲੜਾਂਗੇ ਸਾਰਾ ਕੁਝ ਕਰਾਂਗੇ ਸੈਂਟਰ ਵਾਲਾ ਪਰ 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 ਇਹਨਾ ਕਰ ਲੀਆ ਵੀ ਆਪਾਂ ਜੀ ਸਿੱਧਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਮੇਣਾ ਤਾਂ ਡੱਬੇ ਵੀ ਕੁਝ ਨਹੀਂ ਕਰ ਸਕਦੇ ਜੀ ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਠੀਕ ਹੈ ਜੀ ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਬੁਰੇ ਇੰਜਣ ਹੀ ਨਾ ਤਗੜਾ ਰਿਹਾ ਸਿਰਫ ਔਰ ਸਿਰਫ ਬੇਨਤੀ ਇਨ ਯਾਰ ਬਾਕੀ ਸਾਰਾ ਤੁਸੀਂ ਆਪ ਦਾ ਕੰਟੀਨਿਊ ਕਰੋ ਅਸੀਂ ਨਹੀਂ ਕਹਿੰਦੇ ਹੈਗੇ ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਹੀ ਤਾਂ ਕਿ ਸੇਰ ਦੇ ਅੰਦਰਲੇ ਸ਼ਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ ਉਨੀ ਕੁ ਬੇਨਤੀ ਲੱਗਿਆ ਹੈ ਤੁਹਾਡੇ ਕੋਲ ਯਾਰ ਬਹੁਤ ਬਹੁਤ ਧੰਨਵਾਦ ਤੁਹਾਡਾ